ਉਹ ਜਿਹੜੀ ਜਿਹੜੀ ਮੋਰੀ ਫੋਟੋ ਲੈ ਕੇ ਜਾਈ ਜਾਂਦੇ ਹੁਣ ਉਹਨਾਂ ਦੇ ਉੱਤੇ ਵੀ ਬਿਲਕੁਲ ਸਾਹਮਣੇ ਦੇਖ ਹਾਂ ਉਹ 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 ਜਿਹੜੀ ਪਰਿਵਾਰ ਪਰਿਵਾਰ ਦੀ ਨੌਕਰੀ 1 ਕਰੋੜ ਰੁਪਏ ਉਹਦਾ ਉਹ ਤਾਂ ਤੈ ਹੋ ਚੁੱਕਿਆ ਸਾਡਾ ਪਹਿਲੇ ਆਲਰੇਡੀ ਸਿਰਫ ਇਹੀ ਸੀਗਾ ਕਿ ਉਹਦੇ ਪਹਿਲਾਂ ਐਫ ਆਈ ਆਰ ਕੇਟੀ ਦੀ ਕੀਤੀ ਜਾਏ ਫੇ ਫੇ ਕਰਕੇ ਗੱਲ ਨੂੰ ਅੱਗੇ ਤੋਰੇ ਜੀ ਮੈਂ ਮਰਤਕ ਦੇ ਨੂੰ ਹੁਣ ਲੈ ਕੇ ਜਾਵਾਂਗਾ ਲੈ ਕੇ ਜਾਵਾਂਗੇ ਤੁਸੀਂ ਹੁਣ ਲੈ ਕੇ ਜਾਵੋਗੇ ਮਰਤਕ ਦੇ ਨਹੀਂ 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 ਹੁਣ ਨਹੀਂ ਅਨੇ ਸਵੇਰ ਮਤਲਬ ਡੈੱਡ ਬੋਡੀ ਨੂੰ ਅਸੀਂ ਸਵੇਰ ਲੈ ਕੇ ਜਾਵਾਂਗੇ ਹੁਣ 37 ਹੈ ਜੀ ਤੁਹਾਡੀ ਹੁਣ 37 ਹੈ ਜੀ ਤੁਹਾਡੀ ਡੱਲਰ ਸਾਹਿਬ ਡੱਲਰ ਸਾਹਿਬ ਇਸੇ ਕਰਕੇ ਡੈੱਡ ਲਾਕ ਬਣਿਆ ਹੋਇਆ ਸੀ ਕਿ ਦੂਜੇ ਪਾਸੇ ਕੋਈ ਐਕਸ਼ਨ ਜਿਹੜਾ ਨਹੀਂ ਕੀਤਾ ਜਾ ਰਿਹਾ ਸੀ ਤਾਂ ਹੁਣ ਕੀ ਜਿਹੜਾ ਮੀਟਿੰਗ ਨੂੰ ਦਿੱਲੀ ਵਾਲੇ ਕੋਚ ਦੀ ਜਿਹੜੀ ਗੱਲ ਜਾਂ 29 ਤਰੀਕ ਦੇ ਦੇਖੋ ਹਾਂ ਸਾਡਾ ਮਤਲਬ ਮੀਟਿੰਗਾਂ ਸਾਰਾ ਦਿਨ ਚੱਲੀਆਂ ਨੇ ਸਾਰਾ ਦਿਨ ਮੀਟਿੰਗਾਂ ਤੋਂ ਬਾਅਦ ਹੁਣ ਵੀ ਮੀਟਿੰਗ ਚੱਲੀ ਜਾਂਦੀ ਸੀ ਮੀਟਿੰਗ ਦੇ ਵਿੱਚ ਜਿਹੜਾ ਫੈਸਲਾ ਆਏਗਾ ਕੱਲ ਤੱਕ ਰਿਸਮ ਅਨਾਉਂਸਮੈਂਟ ਕਰਾਂਗੇ ਕੱਲ ਨੂੰ ਤਾਂ ਸਾਡਾ ਵੱਡਾ ਕੰਮ ਹੁਣ ਇਹ ਬਣ ਜਾਣਾ ਹੈ ਇਹ ਸਾਨੂੰ ਸ਼ੁਭਕਰਨ ਦਾ ਸੰਸਕਾਰ ਅੰਤਮ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਮਤਲਬ ਅਗਲਾ ਸਾਨੂੰ ਅਨਾਉਂਸਮੈਂਟ ਕਰਾਂਗੇ ਇਹ ਐਫ ਆਈ ਆਰ ਜਿਹੜੀ ਆ ਤੁਸੀਂ ਵਕੀਲਾਂ ਦੇ ਰਾਹੀ ਜਿਹੜੀ ਮਾਰਾਂ ਦੇ ਰਾਹੀ ਕੋਈ ਵਿਚਾਰੀ ਆ ਜੀ ਜੀ ਸਾਡੇ ਵਕੀਲਾਂ ਨੇ ਕੋਲੇ ਬੈਠ ਕੇ ਜੋ ਪੱਖ ਸਾਰੇ ਬਾਚ ਕੇ ਵਕੀਲਾਂ ਨੇ ਆਪਦੀ ਨਿਗਰਾਨੀ ਦੇ ਹੇਠੇ ਦੀ ਐਫ ਆਈ ਆਰ ਨੂੰ ਕਰਵਾਇਆ ਜੋ ਕਰਵਾਇਆ ਉਹਨਾਂ ਨੇ ਆਪਦੇ ਹਿਸਾਬ ਨਾਲ ਮਤਲਬ ਠੀਕ ਕਰਵਾਇਆ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਸਪਿੰਗਪੋਰਟ ਦੀ ਡਿਫੈਕਸ਼ਨ ਤੋਂ ਬਾਅਦ ਇਹ ਸਾਰਾ ਕੁਝ ਹੋਏਗਾ ਫਿਰ ਜਾਂ ਪਹਿਲੇ ਹੀ ਸਭ ਕੀ ਬਣੇ ਸੀ ਕਿਉਂਕਿ کورٹ ਦੇ ਵਿੱਚ ਹੀ ਮਾਮਲਾ ਸੀ ਦੇਖੋ ਦੇਖੋ ਗੱਲ ਪਤਾ ਕੀ ਹੈ ਜੇ ਇਸ ਪੱਖ ਦੇ ਉੱਤੇ ਕਹਿਣਾ ਹੋਵੇ ਤਾਂ ਮੈਂ ਕਹੂੰਗਾ ਸਪਸ਼ਟ ਹੈ ਕਿ ਪੰਜਾਬ ਗਵਰਨਮੈਂਟ ਦੀ ਨਲੈਕੀ ਸੀ ਜਿਹੜਾ ਇੱਥੋਂ ਟਿਕਰੇ ਨਾਲ ਕੁਝ ਕਰਨਾ ਪਿਆ ਦੋ ਦਿਨ ਤੋਂ ਤਿੰਨ ਦਿਨ ਤੋਂ ਲਗਾਤਾਰ ਮਤਲਬ ਲੋਕਾਂ ਨੂੰ ਰੋੜਾ ਬਲੌਕ ਕਰਕੇ ਬੈਠਣਾ ਪਿਆ ਇਨਸਾਫ ਲੈਣ ਦੇ ਲਈ ਔਰ ਕੱਲ ਨੂੰ ਅਸੀਂ ਕੋਈ ਮਤਲਬ ਵੱਡਾ ਐਕਸ਼ਨ ਦੇਣ ਦੀ ਵੀ ਤਿਆਰੀ ਸੀ ਇਸ ਗੱਲ ਦੇ ਵਿੱਚ ਔਰ ਮੈਂ ਕਹੂੰਗਾ ਕਿ ਸਰਕਾਰ ਅਗਰ ਅਜਿਹੀਆਂ ਗੱਲਾਂ ਵਾਸਤੇ ਵੀ ਇਨਸਾਫ ਦੇਣ ਵਾਸਤੇ ਦੇ ਮਾਮਲੇ ਤੇ ਆਕੇ ਵੀ ਜੇ ਕਰੇ ਹੋਵੇ ਤੇ ਵੀ ਸਾਨੂੰ ਸੜਕਾਂ ਜਾਮ ਕਰਨੀਆਂ ਪੈਣ ਤਾਂ ਮੈਨੂੰ ਲੱਗਦਾ ਇਹ ਬਦਕਿਸਮਤੀ ਦੀ ਗੱਲ ਆ ਜਾਂਦੀ ਲੰਬਾ عرصਾ ਲੱਗ ਗਿਆ ਦਲੇਵਾਲ ਸਾਹਿਬ ਕਾਫੀ ਘਰ ਤੋਂ ਬਾਅਦ ਹੀ ਸਾਰਾ ਕੁਝ ਸ਼ੁਰੂ ਹੋਇਆ ਹਾਂ ਇਹ ਕਿਹਾ ਜਾ ਸਕਦਾ ਹੈ ਜਦੋਂ ਕੋਰਟਾਂ ਦੇ ਵਿੱਚ ਵੀ ਗੱਲ ਚੱਲੀ ਪਰ ਇਹ ਬੜੀ ਦੁੱਖ ਦੀ ਗੱਲ ਹੈ ਨਾ ਮੈਂ ਫਿਰ ਇਹ ਹੀ ਬੇਨਤੀ ਕਰਦਾ ਹਾਂ ਕਿ ਕੋਰਟ ਚ ਜਾਣਾ ਹੀ ਕਿਉਂ ਪਵੇ ਗੱਲ ਕੋਰਟ ਚ ਜਾਵੇ ਹੀ ਕਿਉਂ ਗੱਲ ਸਾਡੀ ਸਰਕਾਰ ਹੈ ਸਾਡੀ ਸਰਕਾਰ ਬਾਰ ਬਾਰ ਇਹ ਗੱਲ ਕਹਿੰਦੀ ਸੀ ਸਾਨੂੰ ਕਿ ਅਸੀਂ ਲੋਕਾਂ ਦੇ ਨਾਲ ਆ ਅਸੀਂ ਆਪਦੇ ਪੰਜਾਬ ਦੇ ਨਾਲ ਆ ਤੇ ਜਦੋਂ ਪੰਜਾਬ ਦੇ ਪੁੱਤ ਦਾ ਕਤਲਿਆਮ ਹੋਇਆ ਉੱਥੇ ਔਰ ਉਸ ਵੇਲੇ ਉਸ ਸਮੇਂ ਦੇ ਉੱਤੇ ਸਰਕਾਰ ਨੇ ਪੰਜਾਬ ਦੀ ਗੱਲ ਕਰਨ ਦੀ ਬਜਾਏ ਮੂੰਹ ਬੰਦ ਕਰਕੇ ਬੈਠ ਗਈ ਉਹ ਜੋ ਠੀਕ ਨਹੀਂ ਸੀਗਾ ਤੁਹਾਨੂੰ ਲੱਗਦਾ ਕਿ ਤੇਰੀ ਹੋ ਗਈ ਇਸ ਚੀਜ਼ ਨੂੰ ਲੈ ਕੇ ਕਿ ਪਹਿਲੇ ਹੀ ਕਰ ਦੇਣਾ ਚਾਹੀਦਾ ਸੀ ਇਹ ਤੇ ਅਸੀਂ ਤਾਂ ਸਪਸ਼ਟ ਕਰਿਆ ਤੇ ਬਹੁਤ ਵਾਰੀ ਕਿਹਾ ਹੈ ਇਹ ਗੱਲ ਕਿ ਸਰਕਾਰ ਦੀ ਨਲਾਕੀ ਹੈ ਤਲੇ ਵਸੋ ਕਿੰਨਾ ਇਨਾ ਕੀ ਮੀਟਿੰਗ ਦੇ ਵਿੱਚ ਅਹਿਮ ਫੈਸਲਾ ਕੀ ਹੋਇਆ ਕਿਹੜੇ ਕਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਦੀ ਜਿਹੜੀ ਉਹ ਸਹਿਮਤੀ ਬਣੀ ਹੈਗੀ ਹੈ ਨਹੀਂ ਇਹ ਮੀਟਿੰਗ ਦੇ ਵਿੱਚ ਮੰਗਾਂ ਕੋਈ ਨਹੀਂ ਸੀਗੀਆਂ ਇਹ ਤਾਂ ਸਾਫ ਹੈ ਕਿ ਇਹਨੂੰ ਅਸੀਂ ਕਿਹਾ ਸੀਗਾ ਵੀ ਸ਼ਹੀਦ ਦਾ ਦਰਜਾ ਦੇ ਕੇ ਇਹਨੂੰ 1 ਕਰੋੜ ਰੁਪਏ ਦਾ ਮਤਲਬ ਅਨਾਊਂਸਮੈਂਟ ਕੀਤਾ ਜਿਸ ਤਰ੍ਹਾਂ ਦੀਆਂ ਵੀ ਸ਼ਹੀਦਾਂ ਨੂੰ ਇੱਕ ਸ਼ਹੀਦ ਨੂੰ ਇਹ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਉਹ ਸਾਰੀਆਂ ਨਹੀਂ ਸਾਰੀਆਂ ਨੂੰ ਮਿਲਦੀ ਜਿੱਥੇ ਤੋਂ ਸੰਤੁਸ਼ਟ ਹੋ ਤੁਸੀਂ ਜਥੇਬੰਦੀ ਸੰਤੁਸ਼ਟ ਹਾਂ ਕਿ ਬੇਠੇ ਲਾਲ ਦੇਖੋ ਸਾਡੇ ਵਕੀਲਾਂ ਨੇ ਬੈਠ ਕੇ ਸਾਰਾ ਕੰਮ ਨੂੰ ਕੰਪਲੀਟ ਕਰਾਇਆ ਉਹ ਤੁਸੀਂ ਸੈਟੀਸਫਾਈ ਨਾ ਤਾਂ ਵੱਡੀ ਆਰਮੀ ਦੇ ਦੇਖੋ ਮੈਂ ਇੱਕ ਮਿੰਟ ਸਾਰੇ ਇੱਕ ਮਿੰਟ ਮੈਂ ਚੱਲੇ ਸਾਹਿਬ ਮੈਂ ਮੈਂ ਆ ਜਿਹੜੀ ਪਰਿਵਾਰ ਦੇ ਦੇਖੋ ਮੈਂ ਹਜੇ ਮੋਰਚੇ 'ਚ ਆ ਰਹੇ ਹਾਂ ਸ਼ੰਭੂ ਮੋਰਚੇ 'ਚ ਚਲੇ ਆ ਰਹੇ ਹਾਂ ਜੋ ਹੈ ਮਤਲਬ ਇੱਥੇ ਸਾਡੇ ਐਡਵੋਕੇਟ ਸਾਹਿਬ ਹੈਗੇ ਨੇ ਜੋ ਪਰਿਵਾਰ ਦੇ ਮੈਂਬਰ ਵੀ ਪਹੁੰਚੇ ਹੋਣਗੇ ਮੈਂ ਹਜੇ ਮਿਲਿਆ ਨਹੀਂ ਪਰਿਵਾਰ ਦੇ ਮੈਂਬਰਾਂ ਨੂੰ ਧੰਨਵਾਦ